ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਰਕਾਰੀ ਨੌਕਰੀ ਜਾਣੀ ਕਿ ਪੱਕੀ ਨੌਕਰੀ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ 8 ਆਫ 2025 ਗਰੁੱਪ ਡੀ ਸੰਬੰਧੀ ਜੀ ਇੱਕ NOTIFICATION ਜਾਰੀ ਕੀਤਾ ਗਿਆ ਸੀ, ਜਿਸ ਦੇ ਲਈ ਅਪਲਾਈ ਹੋਣਾ ਸ਼ੁਰੂ ਨਹੀਂ ਹੋਇਆ ਸੀ ਤੇ ਉਸ ਦੇ ਲਈ ਸਾਰਿਆਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਸੀ ਕਦੋਂ ਅਪਲਾਈ ਹੋਣਾ ਸ਼ੁਰੂ ਹੋਵੇਗਾ। ਤੇ ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਇੱਕ ਅਪਡੇਟ ਜਾਰੀ ਕਰ ਦਿੱਤੀ ਗਈ, ਜਿਸ ਦੇ ਵਿੱਚ ਸੇਵਾਦਾਰ, ਸਵੀਪਰ ਕਮ ਚੌਂਕੀਦਾਰ ਦੀਆਂ ਜੋ ਪੋਸਟਾਂ ਆਈਆਂ ਸੀ, ਉਸ ਦੇ ਸੰਬੰਧ ਦੇ ਵਿੱਚ ਇੱਕ ਅਪਡੇਟ ਜਾਰੀ ਕੀਤੀ ਗਈ ਹੈ। ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੇ ਅਪਲਾਈ ਕਰਨ ਦਾ ਤਰੀਕਾ ਵੀ ਦੱਸਾਂਗੇ ਕਿਵੇਂ ਤੁਸੀਂ ਅਪਲਾਈ ਕਰਨਾ ਹੈਗਾ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ, WhatsApp channel ਵੀ ਹੈਗਾ, ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਕੋਈ ਵੀ ਨਵੀਂ ਪੋਸਟ ਆਉਂਦੀ ਹੈ ਉਸ ਸੰਬੰਧੀ ਅਪਡੇਟ ਅਸੀਂ ਉੱਥੇ ਜਾਰੀ ਕਰਦੇ ਰਹਿੰਦੇ ਹਾਂ। ਉੱਥੇ ਤੁਸੀਂ ਦੇਖ ਸਕਦੇ ਹੋ ਅਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਹੁਣ ਆਪਾਂ ਅਪਡੇਟ ਵੱਲ ਵਧਦੇ ਹਾਂ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਪਾਇਆ ਹੋਏਗਾ ਜੀ, ਜਿਸ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਵੱਲੋਂ ਜੇ ਸੁੱਧੀ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਇਸ਼ਤਿਹਾਰ ਨੰਬਰ ਜਾਰੀ ਕੀਤਾ ਗਿਆ ਸੀਗਾ, ਇਸ਼ਤਿਹਾਰ ਨੰਬਰ ਸੀਗਾ 8 ਆਫ 2025, ਜਿਸ ਦੇ ਵਿੱਚ ਗਰੁੱਪ ਡੀ ਦੀਆਂ 331 ਅਸਾਮੀਆਂ ਜੋ ਸਿੱਧੀ ਭਰਤੀ ਰਾਹੀਂ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ ਤੇ ਇਹਨਾਂ ਅਸਾਮੀਆਂ ਦੀ ਜੋ ਆਨਲਾਈਨ ਅਪਲਾਈ ਕਰਨ ਲਈ ਦੀ ਮਿਤੀ 21/11/2025, ਯਾਨੀ ਕਿ 21/11/2025 ਤੋਂ ਲੈ ਕੇ ਮਿਤੀ 15/12/2025 ਅਤੇ ਫੀਸ ਭਰਨ ਦੀ ਆਖਰੀ ਮਿਤੀ 17/12/2025 ਨਿਸ਼ਚਿਤ ਕੀਤੀ ਗਈ ਸੀ। ਇਸ ਇਸ਼ਤਿਹਾਰ ਦੇ ਪੈਰਾ ਨੰਬਰ 9 ਦੇ ਸਬ ਪਾਰਟ 3 ਨੂੰ ਹੁਣ ਹੇਠ ਲਿਖੇ ਅਨੁਸਾਰ ਪੜ੍ਹਿਆ ਜਾਵੇ ਜੀ। ਉਮੀਦਵਾਰਾਂ ਵੱਲੋਂ ਇਸ਼ਤਿਹਾਰ ਲਈ ਕੇਵਲ ਇੱਕ ਐਪਲੀਕੇਸ਼ਨ ਫਾਰਮ ਭਰਿਆ ਜਾਵੇਗਾ, ਜੋ ਕਿ ਇਸ ਇਸ਼ਤਿਹਾਰ ਵਿੱਚ ਦਰਜ ਸਾਰੀਆਂ ਅਸਾਮੀਆਂ ਦੀ ਉਮੀਦਵਾਰੀ ਲਈ ਮੰਨਣਯੋਗ ਹੋਵੇਗਾ ਤੇ ਉਮੀਦਵਾਰਾਂ ਨੂੰ ਇੱਕ ਹੀ ਫੀਸ ਭਰਨੀ ਹੋਵੇਗੀ। ਨੋਟ ਕੀਤਾ ਜਾਵੇ ਤੇ ਉਮੀਦਵਾਰਾਂ ਵੱਲੋਂ ਜਿਸ ਕੈਟੇਗਰੀ ਅਧੀਨ ਅਪਲਾਈ ਕੀਤਾ ਜਾਵੇਗਾ, ਉਸ ਕੈਟੇਗਰੀ ਦੇ ਨਾਲ ਸੰਬੰਧਿਤ ਸਾਰੀਆਂ ਅਸਾਮੀਆਂ ਲਈ ਮੰਨਿਆ ਜਾਵੇਗਾ। ਉਮੀਦਵਾਰਾਂ ਤੋਂ ਅਸਾਮੀ ਦੇ ਵਿਭਾਗਾਂ ਦੀ ਪ੍ਰੈਫਰੈਂਸ ਵੱਖਰੇ ਤੌਰ 'ਤੇ ਬਾਅਦ ਵਿੱਚ ਆਨਲਾਈਨ ਲਈ ਜਾਵੇਗੀ, ਜਿਸ ਦੇ ਆਧਾਰ ਦੇ ਉੱਤੇ ਮੈਰਿਟ ਕਮ ਪ੍ਰੈਫਰੈਂਸ ਅਨੁਸਾਰ ਉਹਨਾਂ ਦੀ ਅਸਾਮੀਆਂ ਦੇ ਵਿਭਾਗਾਂ ਦੀ ਅਲਾਟਮੈਂਟ ਕੀਤੀ ਜਾਵੇਗੀ। ਇੱਥੇ ਇਹ ਵੀ ਦੱਸਿਆ ਗਿਆ ਕਿ ਮੁੱਖ ਇੰਜੀਨੀਅਰ ਪੰਚਾਇਤੀ ਰਾਜ ਲੋਕ ਨਿਰਮਾਣ ਵਿਭਾਗ ਤੋਂ ਪ੍ਰਾਪਤ ਮੰਗ ਪੱਤਰ ਦੇ ਅਨੁਸਾਰ ਇਹਨਾਂ ਅਸਾਮੀਆਂ ਵਿੱਚ 30 ਸੇਵਾਦਾਰਾਂ ਅਤੇ 7 ਸਵੀਪਰ ਕਮ ਚੌਂਕੀਦਾਰ ਦੀਆਂ ਅਸਾਮੀਆਂ ਸ਼ਾਮਲ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਦਾ ਵਰਗੀਕਰਨ ਤੁਸੀਂ ਨੋਟ ਕਰ ਸਕਦੇ ਹੋ। 30 ਜੋ ਅਸਾਮੀਆਂ ਸੇਵਾਦਾਰ ਦੀਆਂ ਨੇ, ਉਹ ਇਸ ਪ੍ਰਕਾਰ ਵੰਡੀਆਂ ਗਈਆਂ ਨੇ, ਜੋ ਕਿ ਮੁੱਖ ਇੰਜੀਨੀਅਰ ਪੰਚਾਇਤੀ ਰਾਜ ਲੋਕ ਨਿਰਮਾਣ ਵਿਭਾਗ ਦੇ ਵਿੱਚ ਕੱਢੀਆਂ ਗਈਆਂ ਹੈਗੀਆਂ ਨੇ ਜੀ। ਉਸ ਤੋਂ ਬਾਅਦ ਸਵੀਪਰ ਕਮ ਚੌਂਕੀਦਾਰ ਦੀਆਂ ਜੋ ਸੱਤ ਅਸਾਮੀਆਂ ਨੇ, ਮੁੱਖ ਇੰਜੀਨੀਅਰ ਪੰਚਾਇਤੀ ਰਾਜ ਲੋਕ ਨਿਰਮਾਣ ਵਿਭਾਗ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਸਕਰੀਨ ਦੇ ਉੱਤੇ। ਅਤੇ ਹੁਣ ਇਸ਼ਤਿਹਾਰ ਜੋ 8 ਆਫ 2025 ਵਿੱਚ ਗਰੁੱਪ ਡੀ ਦੀਆਂ ਸੇਵਾਦਾਰ ਦੀਆਂ ਕੁੱਲ ਅਸਾਮੀਆਂ ਵਿੱਚ ਲੜੀ ਨੰਬਰ 3 ਰਾਹੀਂ ਅਸਾਮੀਆਂ ਨੂੰ ਹੋਰ ਸ਼ਾਮਲ ਕਰਦੇ ਹੋਏ ਸੇਵਾਦਾਰ ਦੀਆਂ ਅਸਾਮੀਆਂ ਦੀ ਗਿਣਤੀ ਹੁਣ 200 331 ਅਤੇ 231 ਅਤੇ ਸਵੀਪਰ ਕਮ ਚੌਂਕੀਦਾਰ ਦੀਆਂ ਕੁੱਲ ਅਸਾਮੀਆਂ ਦੀ ਗਿਣਤੀ 17 ਹੋ ਗਈ ਹੈਗੀ ਆ। ਅਤੇ ਹੁਣ ਤੱਕ ਟੋਟਲ ਅਸਾਮੀਆਂ ਦੀ ਗਿਣਤੀ 368 ਹੋ ਗਈ ਹੈ, ਪਹਿਲਾਂ ਘੱਟ ਸੀਗੀ। ਅਤੇ ਹੁਣ ਇਸ਼ਤਿਹਾਰ ਨੂੰ ਔਨਲਾਈਨ ਅਪਲਾਈ ਕਰਨ ਦੀ ਮਿਤੀ 4/12/2025 ਤੋਂ ਲੈ ਕੇ 27/12/2025 ਅਤੇ ਫੀਸ ਭਰਨ ਦੀ ਆਖਰੀ ਮਿਤੀ 29/2025 ਨਿਸ਼ਚਿਤ ਕੀਤੀ ਜਾਂਦੀ ਹੈ। ਫੀਸ ਭਰਨ ਦੀ ਆਖਰੀ ਮਿਤੀ ਵੀ ਵਧਾ ਦਿੱਤੀ ਗਈ ਹੈ ਅਤੇ ਔਨਲਾਈਨ ਅਪਲਾਈ ਕਰਨ ਦੀ ਆਖਰੀ ਮਿਤੀ ਵੀ ਵਧਾ ਦਿੱਤੀ ਗਈ ਹੈ। ਇਹ ਤੁਸੀਂ ਨੋਟ ਕਰ ਸਕਦੇ ਹੋ ਅਤੇ ਅਸਾਮੀਆਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈਗਾ। ਅਤੇ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਵਿਜ਼ਿਟ ਵੀ ਕਰ ਸਕਦੇ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਅਪਲਾਈ ਹੋਣਾ ਸ਼ੁਰੂ ਹੋ ਗਿਆ ਅਤੇ ਅਪਲਾਈ ਕਰਨ ਦਾ ਲਿੰਕ ਤੁਸੀਂ ਚਾਹੁੰਦੇ ਹੋ ਤਾਂ ਸਾਡੇ Telegram channel ਦੇ ਉੱਤੇ ਤੁਸੀਂ ਚੈੱਕ ਕਰ ਸਕਦੇ ਹੋ। ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ ਅਗਰ ਤੁਹਾਨੂੰ ਲਿੰਕ ਚਾਹੀਦਾ ਹੈਗਾ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।